ਆਪਣੀ ਜ਼ੁਬਾਨੇ ਪਾਕ ਤੋਂ ਸਾਡੇ ਤੇ ਕਿਰਪਾ ਕਰ ਰਹੇ ਨੇ। ਧੰਨ ਧੰਨ ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ। ਔਰ ਬਿਲਾਵਲ ਦੇ ਅੰਦਰ ਪਹਿਲੇ ਪਾਤਸ਼ਾਹ ਮਹਾਰਾਜ ਆਪਣੀ ਜ਼ੁਬਾਨੀ ਪਾਕ ਤੋਂ ਸਾਨੂੰ ਥਿੱਤਾਂ ਦੇ ਦੁਆਰਾ ਉਪਦੇਸ਼ ਦੇ ਰਹੇ ਨੇ। ਮਹਾਰਾਜ ਮਿਹਰ ਕਰਦੇ, ਸੁੱਖ ਲੈਣਾ ਹੈ ਤੇ ਬਾਣੀ ਅੰਦਰ ਸਾਹਿਬ ਇਹ ਵੀ ਬਚਨ ਕਰਦੇ, ਜੋ ਸੁਖ ਕੋ ਚਾਹੈ ਸਦਾ ਸਰਣ ਰਾਮ ਕੀ ਲੇਹ। ਲੋਕ ਦਾ ਸੁੱਖ, ਪਰਲੋਕ ਦਾ ਸੁੱਖ, ਪਰਿਵਾਰ ਦਾ ਸੁੱਖ, ਕਾਰੋਬਾਰ ਦਾ ਸੁੱਖ, ਸੰਸਾਰ ਦਾ ਸੁੱਖ, ਨਿਰੰਕਾਰ ਦਾ ਸੁੱਖ। ਮਹਾਰਾਜ ਕਹਿੰਦੇ ਜਿਹੜਾ ਚਾਹੁੰਦਾ ਹੈ ਹਮੇਸ਼ਾ ਬਣਿਆ ਰਵੇ, ਸਦੀਵੀ ਬਣਿਆ ਰਵੇ, ਉਹ ਪ੍ਰਭੂ ਦੀ ਸ਼ਰਨ ਵਿੱਚ ਆ ਜਾਏ, ਮਾਲਕ ਦੀ ਸ਼ਰਨ ਵਿੱਚ ਆ ਜਾਏ, ਗੁਰੂ ਦੇ ਸ਼ਬਦ ਰੂਪ ਚਰਨਾਂ ਦਾ ਆਸਰਾ ਪ੍ਰਾਪਤ ਕਰੇ ਤੇ ਆਸ਼ਰਿਤ ਹੋਵੇ, ਉਹਨੂੰ ਸਕੂਨ ਮਿਲੇਗਾ। ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਦਵਾਦਸ ਮੁੰਦਰਾ ਮਨ ਅਵਧੂਤਾ। ਕਿਰਪਾਲੂ ਸਤਿਗੁਰੂ ਕਿਰਪਾ ਕਰਦੇ, ਦਵਾਦਸ 10 ਤੇ 2 12, 12ਵੀਂ ਥਿਤ ਦੇ ਦੁਆਰਾ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਐਵੇਂ ਬਾਹਰ ਦੇ ਮਾਪਦੰਡ ਦੇ ਮਗਰ ਨਾ ਤੁਰਿਆ ਫਿਰੀਂ, ਉਸ ਸਮੇਂ ਦਾ ਮਾਪਦੰਡ ਈ ਉਹਨੂੰ ਸਫਲਿਆ ਕਿਵੇਂ ਕਰਨਾ ਹੈ? ਉਸ ਸਮੇਂ ਵਿੱਚ ਰਹਿ ਕੇ ਤੂੰ ਆਪਣੀ ਜ਼ਿੰਦਗੀ ਦਾ ਫਲ ਕਿਵੇਂ ਪ੍ਰਾਪਤ ਕਰਨਾ ਹੈ, ਤੇਰੇ ਜੀਵਨ ਨੇ ਫਲੀਭੂਤ ਕਿਵੇਂ ਹੋਣਾ ਹੈ, ਇਹ ਦੱਸਦੇ ਨੇ। ਇਹ ਨਹੀਂ ਕਿ ਮੈਂ ਜੀ 12ਵੀਂ ਥਿਤ ਮਨਾ ਲਈ ਤੇ ਮੱਥਾ ਟੇਕ ਲਿਆ, ਬਹੁਤ ਹੈ। ਮਹਾਰਾਜ ਕਹਿੰਦੇ ਨਹੀਂ, ਗੁਰਮਤਿ ਨੂੰ ਇਹ ਪ੍ਰਵਾਨ ਨਹੀਂ। ਗੁਰਮਤਿ ਨੂੰ ਇਹ ਪ੍ਰਵਾਨ ਹੈ ਕਿ ਉਸ ਸਮੇਂ ਦਾ ਮਾਪਦੰਡ, ਉਸ ਸਮੇਂ ਤੂੰ ਇਸ ਸਮੇਂ ਦੌਰਾਨ ਕਰਨਾ ਕੀ ਹੈ, ਤੂੰ ਕਿਹੜੇ ਗੁਣ ਧਾਰਨ ਕਰਨੇ। ਧਿਆਨ ਦੇਣਾ, ਗੁਰੂ ਨਾਨਕ ਨਿਰੰਕਾਰੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਔਰ ਦਵਾਦਸ ਮੁੰਦਰਾ ਮਨ ਅਵਧੂਤਾ ਅਹਿਨਿਸ ਜਾਗਹਿ ਕਬਹਿ ਨ ਸੂਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਪੰਜ ਨੇ ਸਾਡੇ ਕਰਮ ਇੰਦਰੀ ਤੇ ਪੰਜ ਨੇ ਗਿਆਨ ਇੰਦਰੀ, 10, ਇੱਕ ਮਨ ਇੱਕ ਬੁੱਧ, 12। ਇਹ ਜੇ 12ਵੀਂ ਥਿਤ।
ਔਰ ਇਹ 12 ਜਿਹੜੇ ਨੇ, ਇਹਨਾਂ ਨੂੰ ਮੁੰਦਰਾ, ਮੂੰਦਣਾ, ਮੂੰਦਣ ਤੋਂ ਭਾਵ ਹੁੰਦਾ ਬੰਦ ਕਰਨਾ, ਬੰਦ ਤੋਂ ਮੁਰਾਦ ਇਹਨਾਂ ਨੂੰ ਰੋਕਣਾ। ਤੇਰੇ ਕਰਮ ਇੰਦਰੇ, ਤੇਰੇ ਗਿਆਨ ਇੰਦਰੇ ਗੁਰਮਤ ਤੋਂ, ਗਿਆਨ ਤੋਂ, ਗੁਰੂ ਤੋਂ, ਗੁਰੂ ਦੇ ਮਾਰਗ ਤੋਂ, ਉਪਦੇਸ਼ ਤੋਂ ਉਲਟੇ ਨਾ ਚੱਲਣ, ਇਧਰੋਂ ਰੋਕ। ਜੇ ਤਾਂ ਤੂੰ ਇਹ 12 ਰੋਕ ਲਏ ਨਾ, ਮਨ, ਬੁੱਧੀ, ਪੰਜੋ ਕਰਮ ਇੰਦਰੇ, ਪੰਜੋ ਗਿਆਨ ਇੰਦਰੇ, ਫਿਰ ਤਾਂ ਸਮਝ ਲਈ ਵੀ 12ਵੀਂ ਮੰਨ ਗਈ ਹੈ, ਨਹੀਂ ਤਾਂ ਤੇਰੇ ਨਾਲ ਰੁੱਸੀ ਹੋਈ ਆ, ਇਹ ਨਹੀਂ ਮੰਨਦੀ। ਮਹਾਰਾਜ ਕਹਿੰਦੇ 12 ਇਹਨਾਂ ਤੇ ਕੰਟਰੋਲ ਕਰਨਾ ਸੀ। ਉਹ ਤਾਂ ਗੱਲ ਜਿਹੜੀ ਗੁਰੂ ਸਮਝਾਉਂਦੇ ਉਹ ਤਾਂ ਸਮਝੀ ਨਹੀਂ, ਤੇ ਅਸੀਂ ਲੱਗ ਪਏ ਜੀ 12ਵੀਂ ਮਨਾ ਲਈ, 12ਵੀਂ ਮਨਾ ਲਈ। ਐ ਕੋਈ ਨਹੀਂ ਕਿ ਉਹ ਰੁੱਸੀ ਕਦੋਂ ਸੀ ਬਈ ਜਿਹੜੀ ਮਨਾ ਲਈ ਹੈ, ਕਿੱਧਰ ਨੂੰ 12ਵੀਂ ਰੁੱਸ ਕੇ ਚਲੀ ਗਈ ਸੀ? ਨਹੀਂ, 12 ਗੁਰੂ ਕੋਲੋਂ ਜੋ ਉਪਦੇਸ਼ ਗੁਣ ਦੱਸ ਰਹੇ ਨੇ ਉਹਨੂੰ ਟਿਕਾ ਕੇ ਵਸਾ ਕੇ ਅੱਗੇ ਚੱਲਣਾ ਸੀ। ਮੁੰਦਰਾ ਇਹਨੂੰ ਰੋਕ ਕੇ ਤੇ ਮਨ ਜਿਹੜਾ ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ, ਚਾਰੇ ਕੁੰਡਾ ਭਾਲੇ। ਜਿਹਨੂੰ ਮਹਾਰਾਜ ਕਹਿੰਦੇ ਮਨ ਰੇ ਤੂੰ ਇਸ ਮਾਲਕ ਵੱਲ ਨੂੰ ਚੁੱਲ, ਸੁਣ ਮਨ ਮੇਰੇ ਪ੍ਰਭ ਕੀ ਬਾਣੀ। ਜਿਹਨੂੰ ਮਹਾਰਾਜ ਕਹਿੰਦੇ ਆ ਜਪ ਮਨ ਸਦਾ ਸਤਨਾਮ, ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਬਾਰ ਬਾਰ ਮਨ ਨੂੰ ਸਮਝਾਇਆ, ਮਨ ਸਮਝਾਵਨ ਕਾਰਨੇ ਕਛੂਅਕ ਪੜੀਏ ਗਿਆਨ। ਉਹ ਮਨ ਜਿਹੜਾ ਚੰਚਲ ਔਰ ਚੱਲਦਾ, ਕਹਿੰਦੇ ਜਦੋਂ ਇਹਨਾਂ ਨੂੰ ਤੂੰ ਰੋਕ ਲਿਆ ਨਾ, 12 ਜਗਾਵਾਂ ਤੇ ਕੰਟਰੋਲ ਕਰ ਲਿਆ, ਮਹਾਰਾਜ ਕਹਿੰਦੇ ਫਿਰ ਤੇਰਾ ਮਨ ਅਵਧੂਤਾ, ਮਨ ਤੇਰਾ ਜਿਹੜਾ ਅਵਧੂਤ ਹੋ ਜਾਏਗਾ। ਮੈਨਾ ਅਵਧੂਤ, ਮੈਨਾ ਸ਼ੁੱਧ, ਪਵਿੱਤਰ, ਤਿਆਗੀ, ਇਹਨਾਂ ਦੇ ਨੇੜੇ ਨਹੀਂ ਜਾਏਗਾ, ਇਹ ਉਹਦੇ ਤੇ ਆਪਣਾ ਪ੍ਰਭਾਵ ਨਹੀਂ ਪਾ ਸਕਣਗੇ। ਇੰਦਰੇ ਆਪਣੇ ਮਗਰ ਉਹਨੂੰ ਕਰਸ਼ਿਤ ਕਰਕੇ ਉਸ ਪਾਸੇ ਨਹੀਂ ਲਿਜਾ ਸਕਣਗੇ। ਮਹਾਰਾਜ ਕਹਿੰਦੇ ਮਨ ਪਵਿੱਤਰ ਹੋ ਜਾਵੇਗਾ ਤੇ ਫਿਰ ਜਿਹਦਾ ਮਨ ਪਵਿੱਤਰ ਹੋ ਜਾਵੇ ਨਾ, ਅਹਿਨਿਸ ਔਰ ਪਿਆਰਿਓ, ਰਾਤ ਬਾ ਦਿਨੇ, ਅਹਿ ਮਾਇਨਾ ਦਿਨ ਤੇ ਨਿਸ ਮਾਇਨਾ ਹੁੰਦੀ ਰਾਤ। ਉਹ ਰਾਤ ਬਾ ਦਿਨੇ ਜਾਗੈ, ਕਬੇ ਨਾ ਸੂਤਾ। ਕੀ ਇਸ ਤਰ੍ਹਾਂ ਸਰੀਰਕ ਨਿੰਦਰਾ ਨਹੀਂ ਉਹ ਲੈਂਦਾ? ਮਹਾਰਾਜ ਕਹਿੰਦੇ ਨਹੀਂ, ਇੱਥੇ ਸਰੀਰਕ ਨਿੰਦਰਾ ਤੋਂ ਭਾਵ ਨਹੀਂਗਾ ਜਾਗਣ ਤੋਂ। ਉਹ ਸਰੀਰਕ ਨਿੰਦਰਾ ਲੈਂਦੇ ਨੇ, ਸਰੀਰਕ ਤੌਰ ਤੇ ਆਰਾਮ ਕਰਦੇ ਨੇ, ਪਰ ਮਨ ਕਰਕੇ ਉਹ ਸਾਵਧਾਨ ਨੇ, ਮਨ ਕਰਕੇ ਉਹ ਜਾਗਰਿਤ ਅਵਸਥਾ ਵਿੱਚ ਨੇ। ਸੁਪਨੇ ਵਿੱਚ ਵੀ ਕੋਈ ਕੁਕਰਮ ਨਹੀਂ, ਸੁਪਨੇ ਵਿੱਚ ਵੀ ਕੋਈ ਚੋਰੀ ਯਾਰੀ ਨਹੀਂ, ਸੁਪਨੇ ਵਿੱਚ ਵੀ ਕੋਈ ਨਿੰਦਿਆ ਚੁਗਲੀ ਨਹੀਂ। ਉਹ ਇਸ ਕਰਕੇ ਜਾਗੇ ਤੋਂ ਭਾਵ ਇਹ ਸਾਵਧਾਨ ਰਹਿੰਦੇ ਨੇ, ਸਾਵਧਾਨ, ਉਹ ਸਾਵਧਾਨ ਰਹਿੰਦੇ ਨੇ। ਕਬਹਿ ਨਾ ਸੂਤਾ, ਕਦੇ ਵੀ ਐਸੀ ਖੁਰਾਟਿਆਂ ਵਾਲੀ ਨੀਂਦ ਅਵੇਸਲਾ ਹੋ ਕੇ ਨਹੀਂ ਸੁੱਤਾ ਜਿਹਦੇ ਵਿੱਚ ਮਨ ਕੋਈ ਮਨਮਾਨੀ ਕਰ ਜਾਵੇ। ਉਹ ਚਤੋ ਪਹਿਰ ਸੁੱਤਾ ਹੋਇਆ ਵੀ ਸੌਂਦਾ ਵੀ, ਸੌਂਦੇ ਵਾਹੂ ਵਾਹੂ ਉਚਰੈ, ਉੱਠਦੇ ਵੀ ਵਾਹੂ ਕਰੇਨ। ਜੇ ਉਹ ਸੁੱਤੇ ਨੇ ਤੇ ਤਾਂ ਵੀ ਉਹ ਜਪਦੇ ਨੇ, ਅੰਦਰੋਂ ਆਵਾਜ਼ ਵਾਹਿਗੁਰੂ ਦੀ ਨਿਕਲਦੀ ਆ। ਮਹਾਰਾਜ ਕਬੀਰ ਸਾਹਿਬ ਕਹਿੰਦੇ, ਜਿਹੜੇ ਸੁੱਤੇ ਜਪਦੇ ਨੇ, ਉਹਨਾਂ ਦੇ ਚਰਨਾਂ ਵਿੱਚ ਮੇਰੇ ਚਮੜੇ ਦੀਆਂ ਜੁੱਤੀਆਂ ਬਣਾ ਕੇ ਪਾ ਦੇਵਾਂ। ਮਹਾਰਾਜ ਸਾਹਿਬ ਕਹਿੰਦੇ, ਕਬੀਰ ਸੁਪਨੇ ਹੂੰ ਬਰੜਾਏ ਕੈ, ਜਿਹ ਮੁਖ ਨਿਕਸੈ ਰਾਮ, ਤਾ ਕੀ ਪਗ ਕੀ ਪਨਹੀ, ਪਗ ਪੈਰ ਪਨਹੀ ਜੁੱਤੀ, ਤਾ ਕੀ ਪਗ ਕੀ ਪਨਹੀ ਮੇਰੇ ਤਨ ਕੋ ਚਾਮ। ਮੇਰੇ ਤਨ ਦਾ ਚਮੜੇ ਦੀਆਂ ਜੁੱਤੀਆਂ ਬਣਾ ਕੇ ਉਸ ਦੇ ਕਦਮਾਂ ਵਿੱਚ ਪਵਾ ਦਿੱਤੀਆਂ ਜਾਣ। ਔਰ ਜਿਹੜਾ ਇੰਨਾ ਸੁਪਨੇ ਵਿੱਚ ਵੀ ਸਾਵਧਾਨ ਹੈ, ਸੁੱਤਾ ਵੀ ਸਾਵਧਾਨ ਹੈ, ਸੁੱਤਿਆਂ ਵੀ ਉਹਦੇ ਮੁਖ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਨਿਕਲਦਾ ਹੈ, ਰੱਬ ਰੱਬ ਨਿਕਲਦਾ ਹੈ। ਅਵਿਦਿਆ ਦੀ ਨੀਂਦ, ਅਗਿਆਨਤਾ ਦਾ ਅੰਧਕਾਰ ਉਹਦੇ ਜੀਵਨ ਵਿੱਚ ਕਤਈ ਨਹੀਂ ਆਉਂਦਾ। ਸੰਖੇਪ ਕਰਾਂ, ਜਾਗਤ ਜਾਗ ਰਹੇ ਲਿਵ ਲਾਈ, ਜਿਹੜੇ ਜਾਗਤ ਜਾਗਦੇ ਨੇ ਤੇ ਉਹਨਾਂ ਬਾਹਰੋਂ ਵੀ ਜਿੱਥੇ ਜਾਗਦੇ ਨੇ, ਜਾਗ ਅੰਦਰੋਂ ਜਿਹੜਾ ਮਨ ਸੁੱਤਾ ਹੋਇਆ ਹੈ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਜਾਗ ਲੈ, ਮਨ ਨੂੰ ਕਹਿੰਦੇ ਕਿ ਮਨਾ ਜਾਗ, ਪ੍ਰਭੂ ਵੱਲ ਨੂੰ ਤੁਰ, ਜਾਗੋ ਜਾਗੋ ਸੂਤਿਓ ਚੱਲਿਆ ਵਣਜਾਰਾ।
ਔਰ ਉਸ ਮਾਲਕ ਦੇ ਜਸ ਨੂੰ ਗਾ, ਜਪਣ ਵਾਲਾ ਸਮਾਂ ਲੰਘ ਚੱਲਿਆ ਏ। ਉਹਦੇ ਨਾਮ ਨੂੰ ਜਪ, ਜਾਗ। ਕਹਿੰਦੇ ਉਹ ਜਾਗਤ ਜਾਗ ਰਹੇ, ਜਾਗਦਿਆਂ ਅੰਦਰੋਂ ਸਾਵਧਾਨ ਨੇ, ਸਾਵਧਾਨਤਾ ਦੇ ਸਹਿਤ ਨੇ, ਉਹ ਗਿਆਨ ਅਵਸਥਾ ਦੇ ਸਹਿਤ ਨੇ, ਤੇ ਜਾਗਦੇ ਹੋਏ ਵੀ ਰਹੈ ਲਿਵ ਲਾਈ। ਲਿਵ ਸੁਰਤੀ ਜਿਹੜੀ ਜਨਮ ਵੇਲੇ ਟੁੱਟ ਗਈ, ਜਿਹਨੂੰ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਉਹ ਲਿਵ ਟੁੱਟੀ। ਤੇ ਉਹ ਗੁਰੂ ਦੇ ਪਿਆਰੇ ਜਾਗਰਤ ਸਾਵਧਾਨਤਾ ਤੇ ਸਹਿਤ ਗਿਆਨ ਪ੍ਰਾਪਤ ਕਰਕੇ ਰਹੇ ਲਿਵ ਲਾਈ, ਉਹ ਲਿਵ ਜੋੜ ਲੈਂਦੇ ਗੁਰੂ ਦੇ ਸ਼ਬਦ ਨਾਲ, ਗਿਆਨ ਨਾਲ। ਗੁਰ ਪਰਚੈ ਤਿਸ ਕਾਲ ਨਾ ਖਾਏ, ਉਹ ਗੁਰੂ ਦੇ ਵਿੱਚ ਪਰਚੈ ਤਦਾਕਾਰ ਹੋ ਜਾਂਦੇ, ਗੁਰੂ ਦੇ ਵਿੱਚ ਸੁਰਤ ਕਰਕੇ ਮਿਲ ਜਾਂਦੇ, ਜੀਵ ਤਵ ਕਾ ਈਸ਼ਵਰ ਦੇ ਵਿੱਚ ਮਿਲ ਜਾਂਦਾ ਹੈ, ਇੱਕ ਮੇਕਤਾ ਹਾਸਲ ਕਰ ਲੈਂਦੇ ਨੇ, ਉਹਦਾ ਉਪਦੇਸ਼ ਗ੍ਰਹਿਣ ਕਰਕੇ ਉਹਦਾ ਰੂਪ ਹੋ ਜਾਂਦੇ ਨੇ। ਮਹਾਰਾਜ ਕਹਿੰਦੇ ਉਹਨਾਂ ਨੂੰ ਕਾਲ, ਮੌਤ, ਭਿਆਨਕ ਸਮਾਂ ਨਿਗਲ ਨਹੀਂ ਸਕਦਾ, ਕਿਉਂਕਿ ਉਹ ਅਕਾਲ ਦੇ ਵਿੱਚ ਮਿਲ ਜਾਂਦੇ ਨੇ, ਅਕਾਲ ਰੂਪ ਹੋ ਜਾਂਦੇ ਨੇ, ਪਰਮਾਤਮਾ ਦਾ ਰੂਪ ਹੋ ਜਾਂਦੇ ਨੇ। ਉਹਨਾਂ ਤੇ ਕਾਲ ਆਪਣਾ ਭੈ ਪਾ ਕੇ ਉਹਨਾਂ ਨੂੰ ਭੈਭੀਤ ਨਹੀਂ ਕਰ ਸਕਦਾ, ਡਰਾ ਨਹੀਂ ਸਕਦਾ। ਮਹਾਰਾਜ ਕਿਰਪਾ ਕਰਦੇ, ਆਤੀਤ ਭਏ ਮਾਰੇ ਬੈਰਾਈ, ਆਤੀਤ ਅਸੰਗ ਹੋ ਗਏ, ਰਹਿਤ ਹੋ ਗਏ। ਕਾਹਦੇ ਤੋਂ? ਇੱਛਾਵਾਂ ਤੋਂ। ਹੁਣ ਕੋਈ ਇੱਛਾ ਨਹੀਂ ਹੈ। ਕਿਉਂ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿ ਐਸੀ ਅਵਸਥਾ ਆ ਗਈ ਪਰਮਾਤਮਾ ਨਾਲ ਜੁੜ ਕੇ, ਸੁਰਤ ਜੁੜ ਕੇ, ਹੁਣ ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਭਗਤ ਕੀਰਤਨੀ, ਕੀਰਤ ਭਗਤੀ ਦੇ ਅੰਦਰ, ਕੀਰਤਨ ਭਗਤੀ ਦੇ ਅੰਦਰ ਰਚਿਆ ਮਿਚਿਆ ਹੋਇਆ ਹੈ। ਹੋਰ ਉਹਦੀ ਕੋਈ ਇੱਛਾ ਨਹੀਂ, ਕਿਸੇ ਫਲ ਦੀ ਨਹੀਂ ਹੈ, ਕਿਉਂਕਿ ਉਹਨੂੰ ਪਤਾ ਲੱਗਿਆ ਸਭੇ ਇੱਛਾ ਪੂਰੀਆ ਜਾ ਪਾਇਆ ਅਗਮ ਅਪਾਰਾ। ਬ੍ਰਹਮ ਨੂੰ ਪਾ ਲਿਆ, ਸਭ ਕੁਝ ਆ ਗਿਆ, ਅਤੀਤ ਤਿਆਗੀ ਹੋ ਗਿਆ ਇਹਨਾਂ ਕਾਮਨਾਵਾਂ ਤੋਂ, ਵਾਸ਼ਨਾਵਾਂ ਤੋਂ, ਫੁਰਨਿਆਂ ਤੋਂ, ਇੰਦਰੀਆਂ ਤੋਂ ਪ੍ਰੇਰਿਤ ਕਰਦੇ ਨੇ, ਇਹਨਾਂ ਤੋਂ ਰਹਿਤ ਹੋ ਗਿਆ। ਹੁਣ ਇਹਨਾਂ ਦੇ ਮਗਰ ਨਹੀਂ ਚੱਲਦਾ। ਇਹਨੇ ਮਾਰੇ ਬੈਰਾਈ, ਵੈਰੀ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾ, ਮਾਰੇ, ਸ਼ਬਦ, ਸਪਰਸ਼, ਰੂਪ, ਰਸ, ਗੰਧ ਨਸ਼ਟ ਕਰ ਦਿੱਤੇ। ਪ੍ਰਣਵਤ ਨਾਨਕ ਤਿਹ ਲਿਵ ਲਾਈ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਸੱਚੇ ਪਾਤਸ਼ਾਹ ਪ੍ਰਣਵਤ ਉਚਾਰਨ ਕਰਦੇ ਨੇ। ਮਹਾਰਾਜ ਕਹਿੰਦੇ ਐਸੇ ਗੁਰਸਿੱਖ ਪਿਆਰੇ ਜਿਹੜੇ ਨੇ ਰਹਿ ਲਿਵ ਲਾਈ ਔਰ ਉਹਨਾਂ ਨੇ ਮਿਲ ਕੇ ਤਹਿ ਲਿਵ ਲਾਈ, ਪ੍ਰਭੂ ਦੇ ਨਾਲ ਲਿਵ ਜੋੜ ਲਈ, ਸੁਰਤ ਜੋੜ ਲਈ। ਟੁੱਟੀ ਹੋਈ ਜਿਹੜੀ ਸੁਰਤ ਸੀ ਉਹ ਗੰਢੀ ਗਈ ਏ। ਮਹਾਰਾਜ ਕਿਰਪਾ ਕਰਦੇ, ਦਵਾਦਸ ਦਇਆ ਦਾਨ ਕਰ ਜਾਣੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦਵਾਦਸੀ 12ਵੀਂ ਥਿਤ ਏ, ਤੇ ਸੱਚੇ ਪਾਤਸ਼ਾਹ ਕਹਿੰਦੇ ਇਹਦੇ ਵਿੱਚ ਬਾਹਰੋਂ ਤਾਂ ਇਹ 12ਵੀਂ ਮਨਾਉਂਦਾ ਫਿਰਦਾ ਹੈ, ਤੇ ਮਹਾਰਾਜ ਕਹਿੰਦੇ ਨਾ ਕੁਲ ਦਇਆ ਹੈ, ਨਾ ਕੋਈ ਦਾਨ ਨੇ, ਨਾ ਭਜਨ ਨੇ, ਨਾ ਬੰਦਗੀ, ਕੁਝ ਵੀ ਨਹੀਂ। ਮਹਾਰਾਜ ਕਹਿੰਦੇ 12ਵੀਂ ਥਿਤ ਇਹ ਹੋਵੇ ਤੇਰਾ ਦਿਲ ਦਇਆ ਨਾਲ ਭਰਿਆ ਹੋਵੇ ਤੇ ਦਾਨ ਕਰੇ, ਦਾਨ, ਦਾਨ ਆਪਣੀ ਕਿਰਤੋ ਕਮਾਈ ਵਿੱਚੋਂ, ਦਾਨ ਆਪਣੇ ਸਮੇਂ ਵਿੱਚੋਂ, ਦਾਨ ਆਪਣੇ ਸਵਾਸਾਂ ਵਿੱਚੋਂ, ਕਿਸੇ ਦੇ ਭਲੇ ਲਈ ਚੱਲੇ। ਤੇ ਇੱਥੋਂ ਤੱਕ ਕਿ ਦਾਨਾ ਸਿਰ ਦਾਨ, ਨਾਮ ਦਾਨ। ਆਪ ਜਪਦਾ ਹੈ ਗੁਰਮਤਿ ਨਾਲ, ਆਪ ਬਾਣੀ ਪੜ੍ਹਦਾ ਹੈ, ਆਪ ਸਤਸੰਗੀ ਹੈ, ਤੇ ਦੂਜਿਆਂ ਨੂੰ ਉਸ ਪਾਸੇ ਤੋਰੇ, ਉਹ ਗੁਰੂ ਦੀ ਗੱਲ ਵਾਰਤਾ ਸੁਣਾ ਕੇ ਉਸ ਪਾਸੇ ਨੂੰ ਤੋਰੇ, ਦਇਆ ਦਾਨ। ਤੇ ਉਹ ਕੀ ਕਰੇ? ਦਇਆ ਦਾ ਹੀ ਦਾਨ ਕਰੇ, ਦਇਆ ਕਰੇ ਜੀਵਾਂ ਦੇ ਉੱਪਰ ਕਰ ਜਾਣੈ। ਇਹ ਦਇਆ ਕਰਕੇ ਜਾਣਨਾ ਕਰੇ। ਬਾਹਰ ਜਾਤੋ ਜਿਹੜਾ ਮਨ ਖਿਆਲ ਫੁਰਨਿਆਂ ਕਰਕੇ ਮਨ ਬਾਹਰ ਨੂੰ ਭੱਜਦਾ ਦੌੜਦਾ, ਬਾਹਰ ਜਾਂਦੇ ਨੂੰ ਭੀਤਰ ਆਨੇ, ਆਪਣੇ ਅੰਦਰ ਲਿਆ, ਮਨ ਨੂੰ ਅੰਦਰ ਟਿਕਾ। ਦਇਆ ਦੇ ਬਾਹਰ ਦਇਆ ਕਰਦੇ ਆ, ਬਾਹਰ ਦੇ ਫੁਰਨਿਆਂ ਨੂੰ ਸੰਕੁਚਿਤ ਕਰਕੇ ਮਨ ਨੂੰ ਬਾਹਰੋਂ ਅੰਦਰ ਲਿਆ, ਬਿਰਤੀ ਨੂੰ ਸੰਸਾਰ ਵੱਲੋਂ ਨਿਰੰਕਾਰ ਵੱਲ ਲਿਆ। ਖੁਦ ਆਪਣੇ ਆਪ ਤੇ ਦਇਆ ਕਰ, ਬਿਰਤੀ ਨੂੰ ਅੰਤਰਮੁਖੀ ਬਣਾ, ਅੰਤਰਮੁਖੀ, ਬਾਹਰੀ ਨਾ। ਮਹਾਰਾਜ ਮਿਹਰ ਕਰਦੇ, ਬਰਤੀ ਬਰਤ ਰਹਿ ਨੇਕਾਂ। ਔਰ ਸੱਚੀ ਸਰਕਾਰ ਮਹਾਰਾਜ ਸਾਹਿਬ ਕਹਿੰਦੇ ਆ, ਬਰਤੀ ਬਰਤ ਰਹਿ ਨੇਕਾਂ, ਕਹਿੰਦੇ ਬਰਤੀ ਵਰਤ ਰੱਖਣ ਵਾਲਾ ਵਰਤ, ਔਰ ਉਹਦੇ ਦੁਆਰਾ ਨਿਸ਼ਕਾਮਤਾ ਸਹਿਤ ਵਰਤੇ, ਇਹਨਾਂ ਤੋਂ ਵਿਕਾਰਾਂ ਤੋਂ, ਫੁਰਨਿਆਂ ਦੇ ਖਿਆਲਾਂ ਤੋਂ ਔਰ ਵਿਵਰਜਤ ਰਹੇ, ਰਹਿਤ ਹੋ ਕੇ ਰਹਿਣਾ ਕਰੇ। ਜੋ ਕੁਝ ਦਇਆ ਦਾਨ ਕਰੇ, ਭਲੇ ਕਰਮ ਕਰੇ, ਭਲਾ ਕਰੇ, ਬਾਣੀ ਪੜ੍ਹੇ, ਨਿਸ਼ਕਾਮ ਹੋ ਕੇ ਤੇ ਜੇ ਕਾਮਨਾ ਹੈ ਤੇ ਫਿਰ ਭਗਵਾਨ ਨਹੀਂ ਮਿਲੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹਦੀ ਕਾਮਨਾ ਕੋਈ ਨਹੀਂ ਉਹਨੂੰ ਪਰਮਾਤਮਾ ਮਿਲੇਗਾ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਮਾਲਕ ਉਹਨੂੰ ਮਿਲੇਗਾ ਜਿਹੜਾ ਕਾਮਨਾ ਤੋਂ ਰਹਿਤ ਹੋ ਕੇ ਔਰ ਵਰਤਾਰਾ ਵਰਤ ਰਿਹਾ ਹੈ, ਸੰਸਾਰ ਦੇ ਵਿੱਚ ਵਿਚਰ ਰਿਹਾ ਹੈ। ਔਰ ਮਹਾਰਾਜ ਕਹਿੰਦੇ ਉਹ ਨਿਜਮੀ ਹੋ ਕੇ ਨਿਜਮਾਂ ਨੂੰ ਨਿਭਾਏ, ਐਸੇ ਕਰਮ ਕਰੇ ਤੇ ਕੀ ਕਰੇ? ਅਜਪਾ ਜਾਪ ਜਪੇ ਮੁਖ ਨਾਮ। ਅਜਪਾ ਜਿਹੜੀ ਇੱਕੇ ਵਾਰ ਲੜੀ ਧੁਨ ਚਲੀ ਜਾ ਰਹੀ, ਚਲੀ ਜਾ ਰਹੀ, ਰੁਕਦੀ ਨਹੀਂ, ਅਕੱਟੇ ਔਰ ਰੁਕਦੀ ਨਹੀਂ। ਉਹ ਮਹਾਰਾਜ ਕਹਿੰਦੇ ਪਰਮੇਸ਼ਵਰ ਦੇ ਜਾਪ ਨੂੰ ਜਪੇ। ਜਪਹੁ ਤਾ ਏਕੋ ਨਾਮਾ ਅਵਰ ਨਿਰਾਫਲ ਕਾਮਾ। ਮਹਾਰਾਜ ਕਹਿੰਦੇ ਉਹ ਇੱਕ ਨਾਮ ਨੂੰ ਮੁਖ ਜਪੇ, ਮੁਖੀ ਜਾਣ ਕੇ, ਸਾਰਿਆਂ ਤੋਂ ਸਰਬੋਤਮ ਜਾਣ ਕੇ ਔਰ ਸਾਰਿਆਂ ਨੂੰ ਅੱਛਾ ਜਾਣ ਕੇ ਆਪਣੇ ਮੁਖ ਦੁਆਰਾ ਜਪੇ, ਆਰਾਧਨਾ ਕਰੇ ਉਸ ਨਾਮ ਦੀ। ਮਹਾਰਾਜ ਕਹਿੰਦੇ ਤੀਨ ਭਵਨ ਮੈਂ ਏਕੂ ਜਾਣੇ। ਫਿਰ ਤਿੰਨ ਭਵਨ, ਆਕਾਸ਼ ਲੋਕ, ਮਾਤ ਲੋਕ ਜਿੱਥੇ ਆਪਾਂ ਰਹਿ ਰਹੇ, ਪਾਤਾਲ ਲੋਕ ਜਿਹੜੇ ਆਪਾਂ ਤੋਂ ਥੱਲੇ ਰਹਿ ਰਹੇ, ਤਿੰਨਾਂ ਲੋਕਾਂ ਦੇ ਅੰਦਰ ਇਹ ਤਿੰਨ ਭਵਨ ਮਹਿ ਇਹਨਾਂ ਵਿੱਚ ਏਕੋ ਜਾਣੇ, ਇੱਕੋ ਪਰਮਾਤਮਾ ਹੈ। ਇਹ ਨਹੀਂ ਕਿ ਆਕਾਸ਼ ਲੋਕ ਵਿੱਚ ਕੋਈ ਪਰਮਾਤਮਾ ਹੋਰ ਏ, ਮਾਤ ਲੋਕ ਵਿੱਚ ਕੋਈ ਹੋਰ ਏ ਤੇ ਪਾਤਾਲ ਲੋਕ ਵਿੱਚ ਕੋਈ ਹੋਰ ਏ। ਮਹਾਰਾਜ ਕਹਿੰਦੇ ਨਹੀਂ, ਇੱਕ ਹੀ ਹੈ। ਉਸ ਇੱਕ ਨੂੰ ਜਾਣੇ, ਸਮਝੇ ਕਿ ਉਹੀ ਪਰਮਾਤਮਾ ਹੈ, ਇੱਥੇ ਆ, ਉੱਥੇ ਆ, ਔਰ ਉੱਪਰ ਹੈ, ਥੱਲੇ ਹੈ, ਔਰ ਪਾਤਾਲ ਵਿੱਚ, ਆਕਾਸ਼ ਵਿੱਚ, ਮਾਤ ਲੋਕ ਵਿੱਚ, ਸਭ ਸੁਚ ਸੰਜਮ ਸਾਚ ਪਛਾਣੈ। ਮਹਾਰਾਜ ਕਹਿੰਦੇ ਤਿੰਨਾਂ ਲੋਕਾਂ ਦੇ ਅੰਦਰ ਰਹਿੰਦਾ ਹੋਇਆ ਸੰਜਮ, ਸੁਚ, ਜਿਹੜੀ ਪਵਿੱਤਰਤਾ ਨੂੰ ਧਾਰਨ ਕਰਨਾ, ਸ਼ੁੱਧ ਨੂੰ, ਜੀਵਨ ਸ਼ੁੱਧ ਬਣਾਉਣਾ, ਵਿਚਾਰ ਪਵਿੱਤਰ ਹੋਣੇ, ਕਿਰਦਾਰ ਪਵਿੱਤਰ ਹੋਣਾ ਤੇ ਸੰਜਮ ਸੰਕੋਚਤਾ ਦੇ ਸਹਿਤ ਮਹਾਰਾਜ ਕਹਿੰਦੇ ਜੀਵਨ ਨੂੰ ਸਾਧ ਕੇ ਤੇ ਸੱਚ ਜਿਹੜਾ ਵਾਹਿਗੁਰੂ ਸਰੂਪ ਹੈ ਨਾ, ਉਹਨੂੰ ਪਛਾਣੇ, ਉਹਦੀ ਪਹਿਚਾਨ ਕਰੇ ਉਸ ਸੱਚ ਸਰੂਪ ਦੀ। ਮਹਾਰਾਜ ਕਿਰਪਾ ਕਰਦੇ। ਤੀਰਥ ਤਰਵਰ ਸਮੁੰਦ ਕਿਨਾਰੇ, 13ਵੀਂ ਥਿਤ ਦੇ ਦੁਆਰਾ ਕਿਰਪਾ ਕਰਦੇ। ਮਹਾਰਾਜ ਕਹਿੰਦੇ ਜੀਵਨ ਕੈਸਾ? ਸੱਚੀ ਸਰਕਾਰ ਕਹਿੰਦੇ ਤਰਵਰ ਸਮੁੰਦ ਕਿਨਾਰੇ ਅੰਮ੍ਰਿਤ ਮੂਲ ਸਿਖਰ ਲਿਵ ਧਾਰ। ਮਹਾਰਾਜ ਕਹਿੰਦੇ ਜਿਵੇਂ ਤਰਵਰ ਬ੍ਰਿਛ, ਪੌਦਾ, ਦਰਖਤ, ਸੱਚੀ ਸਰਕਾਰ ਕਹਿੰਦੇ ਨੇ ਉਹ ਸਮੁੰਦਰ ਦੇ ਕਿਨਾਰੇ ਖੜਾ ਹੋਵੇ, ਸਮੁੰਦਰ ਦੇ।
ਤੇ ਸਮੁੰਦਰ ਦਾ ਪਾਣੀ ਵਹਿ ਰਿਹਾ, ਨਦੀ ਦਾ ਪਾਣੀ ਵਹਿ ਰਿਹਾ, ਬੜਾ ਤੇਜ਼ੀ ਨਾਲ ਚੱਲਦਾ ਹੈ। ਤੇ ਜਿਹੜਾ ਦਰਖਤ ਨਦੀ ਦੇ ਕਿਨਾਰੇ ਖੜਾ ਹੋਇਆ ਹੈ, ਦਰਿਆ ਦੇ ਕਿਨਾਰੇ ਖੜਾ ਹੈ, ਬੜਾ ਲਹਿਰਾਉਂਦਾ ਹੈ, ਬੜੀਆਂ ਡੀਂਗਾਂ ਮਾਰਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਉਹਦੀ ਜ਼ਿੰਦਗੀ ਕਿੰਨੀ ਕੁ? ਪਾਣੀ ਨੇ ਜਦੋਂ ਉਹਦਾ ਵੇਗ ਵਧਿਆ, ਮਿੱਟੀ ਜੜ੍ਹਾਂ ਚੋਂ ਖੋਰ ਦੇਣੀ, ਉਲਟਾ ਕੇ ਥੱਲੇ ਮਾਰਨਾ, ਉਹਦੀ ਕੋਈ ਜ਼ਿੰਦਗੀ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਮਨੁੱਖ, ਤੇਰਾ ਜਿਹੜਾ ਜੀਵਨ ਹੈ ਨਾ, ਇਹ ਵੀ ਨਦੀ ਕਿਨਾਰੇ ਰੁੱਖੜਾ ਹੀ ਹੈ। ਮਹਾਰਾਜ ਨੇ ਬਾਣੀ ਅੰਦਰ ਵੀ ਕਿਹਾ, ਭਗਤ ਸਾਹਿਬਾਨ ਜੀ ਨੇ, ਮਹਾਰਾਜ ਸੱਚੇ ਪਾਤਸ਼ਾਹ ਬਾਣੀ ਅੰਦਰ ਵੀ ਬਚਨ ਕਰਦੇ ਨੇ ਕਿ ਨਦੀ ਦੇ ਕਿਨਾਰੇ ਤੇ ਖੜਾ ਹੋਇਆ ਰੁੱਖ ਔਰ ਉਹ ਕਿਚਰਕ ਬੰਨ੍ਹੈ ਧੀਰ, ਕਿੰਨਾ ਕੁ ਚਿਰ ਤਾਈਂ ਧੀਰਜ ਬੰਨ੍ਹ ਕੇ ਖੜਾ ਰਹੇਗਾ? ਫਰੀਦਾ ਕੱਚੇ ਭਾਂਡੇ ਰਖੀਏ ਕਿਚਰ ਤਾਈਂ ਨੀਰ। ਕਿੰਨਾ ਚਿਰ ਪਾਣੀ ਕੱਚੇ ਭਾਂਡੇ ਵਿੱਚ ਰਹੇਗਾ? ਨਦੀ ਦੇ ਕਿਨਾਰੇ ਤੇ ਰੁੱਖ ਕਿੰਨਾ ਕੁ ਚਿਰ ਖੜਾ ਰਹੇਗਾ? ਮਿੱਟੀ ਖੁਰ ਜਾਣੀ, ਇਹਨੇ ਖਤਮ ਹੋ ਜਾਣਾ ਹੈ। ਇਹ ਜੀਵ ਵੀ ਮਿੱਟੀ ਦਾ ਪੁਤਲਾ ਹੈ। ਮਾਟੀ ਕੋ ਪੂਤਰਾ ਕੈਸੇ ਨਚਤ ਹੈ। ਇਹ ਮਿੱਟੀ ਦਾ ਬਣਿਆ ਪੁਤਲਾ ਹੈ, ਨੱਚਦਾ ਟੱਪਦਾ ਲਹਿਰਾਉਂਦਾ ਹੈ ਔਰ ਇਹਦੀਆਂ ਜੜ੍ਹਾਂ ਖੋਖਲੀਆਂ ਨੇ, ਪਤਾ ਨਹੀਂ ਕਦੋਂ ਮਿੱਟੀ ਨੇ ਖੁਰ ਜਾਣਾ ਹੈ, ਇਹਨੇ ਖਤਮ ਹੋ ਜਾਣਾ ਹੈ। ਮਹਾਰਾਜ ਕਹਿੰਦੇ ਤੇਰੀ ਜ਼ਿੰਦਗੀ ਇੰਨੀ ਕੁ ਹੈ ਕਿ ਸੱਜਣਾ ਨਦੀ ਕਿਨਾਰੇ ਰੁੱਖੜਾ ਹੈ ਔਰ ਕਾਲ ਰੂਪ ਸਮੁੰਦਰ ਹੈ ਤੇ ਪ੍ਰਾਰਬਧ ਰੂਪੀ ਕਿਨਾਰਾ ਹੈ। ਜੇ ਤੇ ਸਰੀਰ ਰੂਪੀ ਬਿਰਛ ਖੜਾ ਹੈ ਤੇ ਸਰੀਰ ਰੂਪੀ ਬ੍ਰਿਛ ਨੂੰ ਖਤਰਾ ਹੈ। ਮਹਾਰਾਜ ਕਹਿੰਦੇ ਜੇ ਪਰਮਾਤਮਾ ਨਾਲ ਜੁੜੇ ਤੇ ਫਿਰ ਕਦੇ ਵੀ ਇਹਨੂੰ ਖਤਰਾ ਨਹੀਂ ਹੋਵੇਗਾ। ਅੰਮ੍ਰਿਤ ਮੂਲ ਸਿਖਰ ਲਿਵ ਤਾਰ। ਮਹਾਰਾਜ ਕਹਿੰਦੇ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਹੋ ਜਾਣਾ। ਪ੍ਰਭੂ ਦਾ ਉਪਦੇਸ਼ ਜਿਹੜਾ ਹੈ, ਸੱਚੀ ਸਰਕਾਰ ਕਹਿੰਦੇ ਉਹ ਆ ਮੁੱਢ ਰੂਪ ਮੂਲ, ਔਰ ਉਹ ਮੂਲ ਦੇ ਨਾਲ ਜੁੜ ਕੇ ਲਿਵ ਤਾਰੇ ਲਿਵ ਲਾਏ ਤੇ ਸਿਖਰ ਬੁਲੰਦੀ ਨੂੰ ਛੋਹਵੇਗਾ, ਪਰਮਾਤਮਾ ਨਾਲ ਮਿਲ ਜਾਵੇਗਾ, ਜੁੜ ਜਾਵੇਗਾ, ਉਹਦੇ ਤੱਕ ਪਹੁੰਚਣ ਦਾ ਉਪਰਾਲਾ ਹੋ ਜਾਵੇਗਾ। ਡਰ ਡਰ ਮਰੈ ਨਾ ਬੂਝੈ ਕੋਈ, ਡਰ ਦੇ ਅੰਦਰ ਭੈ ਭੀਤ ਹੋ ਕੇ ਸੰਸਾਰ।